ਓਏ।
ਉੱਤੇ ਰੋਡ ਤੇ ਸਮਾਨ ਨਹੀਂ, ਉੱਥੇ ਥਾਂ ਤੇ ਮੰਜੀਆਂ ਪਈਆਂ। ਉਹ ਕੁੱਤੇ ਦੂਜੀਆਂ ਕੁੜੀਆਂ ਦੀਆਂ ਸੀ। ਉਹ ਬਾਹਰੇ ਖੜੀਆਂ। ਉਹਨੇ ਬਾਹਰ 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 ਕਿਉਂ ਕਰੀਆਂ?
ਇਹਦਾ ਦੇਖ ਕਿੱਥੋਂ ਆਈ ਸੀ? ਕੀ ਹੋ ਗਿਆ?
ਹੈਲੋ ਭਾਜੀ, ਉਹਨੂੰ ਕੋ ਮਾੜੀ ਖਿੱਚ ਕੇ ਲੈ ਵੀ ਫਲੋਰ ਤੇ ਤੁਰੇ ਫਿਰਨ ਡਿਆ ਸੀ ਇਧਰ ਐਸੇ।
ਹੁਣ ਵੇਚਣਾ ਫੇਰ।
ਲੈ ਬੀਬੀ, ਕਿੱਧਰ ਗਈ ਉਹ? ਹੈਂ, ਹੁਣ ਕਹਾ ਭਾਂਡੇ ਭੁੰਡੇ ਪਾ ਉਹਦੇ ਵਿੱਚ। ਬੀਬੀ, ਉਹ ਭਾਂਡੇ ਚੱਕੋ ਆਪਣੀ। ਚਲੋ ਸਾਈਡ ਤੇ।
ਚਲੋ ਲੈ।
ਨਾ ਨਾ ਨਾ, ਅਸੀਂ ਤੁਹਾਨੂੰ ਕਹਿਣਾ ਜੀ, ਅਸਲ ਤੇ ਲੱਡੂ ਵੰਡੇ ਉੱਤੇ ਪ੍ਰੋਪਰਲੀ ਆ ਗਈ। ਹੈਲੋ
ਸਰਪੰਚ ਸਾਹਿਬ, ਆ ਜਾਓ ਇੱਧਰ ਆਈ। ਮੈਂ ਕਿਹਾ ਭਰਾ।
ਸਾਫ਼ ਨਜ਼ਰ ਆ ਰਿਹਾ। ਜਿਹੜਾ ਪੰਜਾਬ ਪੰਜਾਬ ਸਰਕਾਰ ਵੱਲੋਂ ਚੱਲਿਆ ਜਾ ਰਿਹਾ।
ਇਹ ਪੰਚਾਇਤ
ਪੰਚਾਇਤ ਦੀ ਇਹ ਚਾਰ ਕਨਾਲ ਪ੍ਰਾਪਰਟੀ ਆ, ਜਿਹੜਾ ਨਸ਼ਾ ਤਸਕਰ ਹੈ ਉਹਦੇ ਤੇ ਵੱਖ ਵੱਖ ਮੁਕੱਦਮੇ, ਤਿੰਨ ਅਹ ਤਿੰਨ ਮੁਕੱਦਮੇ ਵੱਖ ਵੱਖ ਧਾਰਾਵਾਂ ਦੇ ਵਿੱਚ ਦਰਜ ਹਨ।
ਆਵਾਜ਼ ਆਵਾਜ਼ ਦਿਓ, ਕਿੱਥੇ ਆ ਤੁਹਾਡੇ ਨਰੇਗਾ ਵਾਲੇ ਜਿਹੜੇ ਹੈਗੇ ਆ?
ਸਰਪੰਚ ਸਾਹਿਬ, ਹਾਂਜੀ, ਬੁਲਾ ਲਓ ਮੇਰੇ ਵਾਲੇ ਮੁੰਡੇ ਨੂੰ।
ਠੀਕ ਹੈ ਜੀ। ਜੀ ਸਰ।
ਸਾਰਾ ਕਬਜ਼ਾ ਤਾਂ ਉੱਥੇ ਉਹ ਸਾਡਾ ਕੋਈ ਕਪੂਰਥਲੇ ਦੇ ਵਿੱਚ
ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ ਤੁਹਾਡੇ ਪਿੰਡ ਦੇ ਵਿੱਚ। ਕੋਈ ਜੀਸ਼ੋ ਨਾਮ ਦੀ ਔਰਤ ਨੇ ਕਬਜ਼ਾ ਕੀਤਾ ਸੀ, ਪੰਚਾਇਤ ਨੂੰ ਚਾਬੀਆਂ ਦਿੱਤੀਆਂ ਗਈਆਂ, ਕੀ ਕਹਿਣਾ ਚਾਹੁੰਦੇ?
ਕਹਿਣਾ ਕਿ ਜਾਨੇ ਬਹੁਤ ਬਹੁਤ ਧੰਨਵਾਦ ਪ੍ਰਸ਼ਾਸਨ ਦਾ ਕਿ ਸਾਡੀ ਪ੍ਰਾਪਰਟੀ ਸਾਡੀ ਪੰਚਾਇਤ ਨੂੰ ਵਾਪਸ ਕੀਤੀ ਆ। ਐਸਐਚਓ ਸਾਹਿਬ ਦਾ, ਡੀਐਸਪੀ ਸਾਹਿਬ ਦਾ ਬਹੁਤ ਬਹੁਤ thank you ਜੀ।
ਇੱਕ ਜਿੱਦਾਂ ਦੇਖਣ ਚ ਆਇਆ, ਜਿੰਨੀਆਂ ਪ੍ਰਾਪਰਟੀਆਂ ਪੁਲਿਸ ਵੱਲੋਂ ਤਹਿਸ ਨਹਿਸ ਕੀਤੀਆਂ ਗਈਆਂ ਨਸ਼ਾ ਤਸਕਰਾਂ ਦੀਆਂ, ਪਰ ਆਹ ਜਿਹੜੀ ਬਿਲਡਿੰਗ ਆ ਵੀ ਇਹਨੂੰ ਛੱਡਿਆ ਗਿਆ। ਸੁਣਨੇ ਚ ਆਇਆ ਵੀ ਇੱਥੇ ਜਿਹੜਾ ਜਿਮ ਖੋਲ ਕੇ ਦਿੱਤਾ ਜਾ ਰਿਹਾ।
ਹਾਂਜੀ, ਇਸੇ ਕਰਕੇ ਢਾਇਆ ਨਹੀਂ, ਸਾਨੂੰ ਉੱਦਾਂ ਕਬਜ਼ਾ ਦਵਾਤਾ ਪੰਜਾਬ ਪੁਲਿਸ ਨੇ। ਇੱਥੇ ਅਸੀਂ ਜਿਮ ਬਣਾਵਾਂਗੇ ਬੱਚਿਆਂ ਜੋਗਾ।
ਪੰਜ ਲੱਖ ਦੀ ਪ੍ਰਾਪਰਟੀ ਫ੍ਰੀਜ਼ ਕਰਾਤੀ ਜੀ ਅਸੀਂ। ਹੁਣ ਜਿੰਨੀਆਂ ਵੱਡੀਆਂ ਮੱਛੀਆਂ ਨਾ, ਇਹ ਸਭ ਦੀ ਪ੍ਰਾਪਰਟੀ ਫ੍ਰੀਜ਼ ਕਰਵਾ। ਕੀ ਕੀ ਕਰਨਗੇ? ਆਹੀ ਆਹੀ ਜਾਇਦਾਦ ਹੀ ਬਣਾ ਰਹੇ ਨਾ। ਜੇ ਜਾਇਦਾਦ ਹੀ ਅਸੀਂ ਕਬਜ਼ੇ 'ਚ ਕਰ ਲੈਣੀ, ਕੀ ਕਰਨਗੇ? ਆਪਣੇ ਨਾਂ ਤੇ ਨਹੀਂ ਲੈਣਗੇ, ਉਹਦੇ ਨਾਂ ਤੇ ਲੈਣਗੇ, ਉਹਦੇ ਨਾਂ ਤੇ ਲੈਣਗੇ।
ਅ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਆ, ਉਸ ਵਿੱਚ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਵਿੰਦਰ ਸਿੰਘ ਵਿਰਕ ਵੱਲੋਂ ਨਸ਼ਿਆਂ ਵਿਰੁੱਧ ਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਹਨੂੰ ਉਸ ਸਮੇਂ ਸਫਲਤਾ ਮਿਲੀ ਜਿਸ ਸਮੇਂ ਇੰਸਪੈਕਟਰ ਸੰਜੀਵ ਕਪੂਰ ਅਤੇ ਉਸ ਦੀ ਟੀਮ ਵੱਲੋਂ ਇੱਕ ਜਗ੍ਹਾ ਜਿਹੜੀ ਸੀ, ਇਹ ਪੰਚਾਇਤ ਦੀ ਕੰਪਲੇਂਟ ਦੇ ਉੱਤੇ ਅ, ਕਰੀਬ ਇਹ ਅੱਠ ਕੁ ਮਰਲੇ ਦੇ ਵਿੱਚ ਜਗ੍ਹਾ ਹੈਗੀ ਆ, ਜਿਹਦੇ ਵਿੱਚ ਪੰਚਾਇਤ ਵੱਲੋਂ ਇੱਕ ਕਮਰਾ ਕੰਸਟਰਕਸ਼ਨ ਕੀਤਾ ਗਿਆ ਤੇ ਉਸ ਤੋਂ ਬਿਨਾਂ ਜਿਹੜੀ ਛੇ ਸੱਤ ਮਰਲੇ ਜਗ੍ਹਾ ਸੀ, ਇਸ ਐਡੀਸ਼ਨਲ ਜਿਹੜੀ ਸੀ, ਇਹ ਦੀਸ਼ੋ ਨਾਂ ਦੀ ਸਮਗਲਰ ਆ ਜਿਹਨੇ ਇੱਥੇ ਕਬਜ਼ਾ ਕੀਤਾ ਹੋਇਆ ਸੀ। ਇਸ ਦੀ ਜਿਹੜੀ ਐਡੀਸ਼ਨਲ ਜਗ੍ਹਾ ਹੈਗੀ ਆ, ਉਹਦੇ ਉਹਨੂੰ ਅਸੀਂ ਅੱਜ ਡਿਮੋਲਿਸ਼ ਕਰ ਦਿੱਤਾ ਗਿਆ ਤੇ ਜਿਹੜਾ ਕਮਰਾ ਸੀ ਉਹ ਅਸੀਂ ਜਿਹੜਾ ਪੰਚਾਇਤ ਅਤੇ ਬੀਡੀਓ ਆਫਿਸ ਤੋਂ ਪੰਚਾਇਤ ਅਫਸਰ ਸਾਹਿਬ ਆਏ ਆ, ਉਹਨਾਂ ਦੇ ਹੈਂਡਓਵਰ ਕਰ ਦਿੱਤਾ ਗਿਆ।
ਠੀਕ ਹੈ ਸਰ, ਹੋਰ ਕਿ- ਕਿੰਨੀ ਪ੍ਰਾਪਰਟੀ ਹੈਗੀ ਸਰ? ਹੋਰ ਵੀ ਇੱਥੇ ਕਾਫੀ ਵਧੀਆ ਕਬਜ਼ਦਾਰ ਹੈਗੇ ਆ, ਉਹਨਾਂ ਨੂੰ ਵੀ ਅਲਟੀਮੇਟ ਦਿੱਤਾ ਹੈਗਾ ਸਮਾਜ ਖੜੀ। ਕਿੰਨੀ ਸਾਰੀ ਪ੍ਰਾਪਰਟੀ ਸਰ ਹੈਗੀ ਆ?
ਅ, ਜਿਹੜੀ ਇਹ ਪੰਚਾਇਤ ਵੱਲੋਂ ਜਿਹੜੀ ਨਜਾਇਜ਼ ਕਬਜ਼ਕਾਰ ਹੈਗੇ ਨੇ, ਉਹ ਬੀਡੀਓ ਆਫਿਸ ਵੱਲੋਂ ਜਾਂ ਡੀਡੀਪੀਓ ਸਾਹਿਬ ਵੱਲੋਂ ਜਿਹੜੇ ਹੁਕਮਨਾਮੇ ਆਉਣਗੇ, ਉੱਥੇ ਉਹਨਾਂ ਦੀ ਪੁਲਿਸ ਮੁਲਾਜ਼ਮਤ ਕਰਕੇ ਤੇ ਜਿਹੜੀ ਨਜਾਇਜ਼ ਉਸਾਰੀ ਕਿਤੇ ਵੀ ਕੀਤੀ ਹੋਈ, ਉਹਦੇ ਵਿੱਚ ਅਸੀਂ ਇਹਨਾਂ ਦਾ ਸਹਿਯੋਗ ਦੇਵਾਂਗੇ ਪੰਚਾਇਤ ਦਾ।
ਸਰ, ਇਸ ਲੇਡੀ ਦੇ ਕਿੰਨੇ ਕੁ ਪਰਚੇ ਸੀ?
ਇਹ ਲੇਡੀ ਜਿਹੜੀ ਸਮਗਲਰ ਹੈਗੀ ਹੈ ਤੇ ਤਿੰਨ ਐਫ ਆਈ ਆਰ ਲੌਜ ਨੇ। ਇਹ ਇਹ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਤਿੰਨਾਂ ਚੀਜ਼ ਨੂੰ ਸਜ਼ਾ ਹੋਈ ਆ।
ਔਰ ਇਸ ਤੋਂ ਇਲਾਵਾ ਇਹਦੀ ਹੋਰ ਵੀ ਕਿਤੇ ਪ੍ਰਾਪਰਟੀ ਬਣਾਈ ਹੋਈ ਇਹਨੇ ਨਸ਼ਿਆਂ ਦੇ ਪੈਸੇ ਨਾਲ?
ਇਹਦੇ ਬਾਰੇ ਅਸੀਂ ਵੈਰੀਫਿਕੇਸ਼ਨ ਕਰ ਰਹੇ ਹਾਂ, ਇੱਥੇ ਲੋਕਲ ਨਹੀਂ ਹੈਗੀ, ਹੋ ਸਕਦਾ ਇਹਦੀ ਆਊਟ ਡਿਸਟ੍ਰਿਕਟ ਕਿਤੇ ਹੋਵੇ। ਉਹਦੀ ਵੈਰੀਫਿਕੇਸ਼ਨ ਤੋਂ ਬਾਅਦ ਤੁਹਾਨੂੰ ਦੱਸਾਂਗੇ।
ਸਰ, ਇੱਕ ਹੋਰ ਵੀ ਨਵਾਂ ਕੰਮ ਕੀਤਾ ਅੱਜ ਫਿਲੌਰ ਪੁਲਿਸ ਨੇ ਕਿ ਜਿਹੜਾ ਬ- ਬਣਿਆ ਬਣਾਇਆ ਰੂਮ ਹੈ, ਜਿੱਥੇ ਜਾਣੀ ਕਿ ਹੁਣ ਅੱਜ ਸਪੋਰਟਸ ਖੋਲ੍ਹਿਆ ਜਾਏਗਾ, ਬੱਚਿਆਂ ਦਾ ਜਿਮ ਖੋਲ੍ਹਿਆ ਜਾਏਗਾ, ਪੰਚਾਇਤ ਨੂੰ ਹੈਂਡਓਵਰ ਕਰਤਾ।
ਜੀ, ਇਹ ਜਿਹੜਾ ਅ, ਕਮਰਾ ਹੈਗਾ ਕਰੀਬ ਦੋ ਕੁ ਮਰਲੇ 'ਚ ਹੈਗਾ, ਖੁੱਲ੍ਹਾ ਕਮਰਾ ਹੈਗਾ। ਇਹ ਪੰਚਾਇਤ ਵੱਲੋਂ ਇੱਥੇ ਜਿਮ ਲਾ ਕੇ ਤੇ ਬੱਚਿਆਂ ਦੀ ਸਹੂਲਤ ਵਾਸਤੇ ਇੱਥੇ ਉਪਰਾਲਾ ਕੀਤਾ ਜਾਵੇਗਾ।
ਯੁੱਧ ਨਸ਼ਿਆਂ ਦੇ ਵਿਰੁੱਧ ਦਾ ਤੁਸੀਂ ਅੱਜ ਇੱਥੇ ਗੰਨਾ ਪਿੰਡ ਵਿਖੇ ਕਾਰਵਾਈ ਕਰਨ ਆ ਰਹੇ ਹੋ, ਆਏ ਹੈਗੇ ਆ। ਸਰ, ਇਹ ਪ੍ਰਾਪਰਟੀ ਗਵਰਨਮੈਂਟ ਦੀ ਹੈਗੀ ਹੈ ਤੇ ਕਾਬਜ਼ ਕੌਣ ਸੀ ਸਰ?
ਚ ਦੀਸ਼ੋ ਨਾਮ ਦੀ ਔਰਤ ਸੀ।
ਜੀ।
ਕੁਛ ਅਸੀਂ ਅੱਜ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੁਛ ਅਸੀਂ ਅੱਜ ਪ੍ਰਾਪਰਟੀ ਪੰਚਾਇਤ ਨੂੰ ਹੈਂਡਓਵਰ ਕਰ ਰਹੇ ਹਾਂ।
ਜੀ।
ਕੁਛ ਹਿੱਸਾ ਜਿਹੜਾ ਸੀਗਾ ਉਹ ਡਿਮੋਲਿਸ਼ ਕਰ ਰਹੇ ਹਾਂ।
ਜੀ ਸਰ, ਇਹ ਤੇ ਪਰਚੇ ਕਿੰਨੇ ਕੁ ਸਰ ਹੈਗੇ ਆ?
ਇਹਦੇ ਤੇ ਆਲਰੇਡੀ ਤਿੰਨ ਪਰਚੇ ਦਰਜ ਹੈਗੇ ਆ ਵੱਖ-ਵੱਖ ਅੰਡਰ ਸੈਕਸ਼ਨ ਤਹਿਤ ਐਨਡੀ ਦੇ।
ਜੀ। ਜੀ।
ਤੇ ਬੜਾ ਕਲੀਅਰ ਕੱਟ ਸਰਕਾਰ ਵੱਲੋਂ ਮੈਸੇਜ ਆ ਜੀ, ਯੁੱਧ ਨਸ਼ੇ ਵਿਰੁੱਧ ਜਿਹੜੇ ਇਹ ਬੰਦੇ ਕੋਈ ਵੀ ਇਦਾਂ ਦੇ ਇਹ ਕੰਮ ਕਰਦੇ ਆ, ਉਹਦੀ ਜੜ ਤੱਕ ਜਾ ਕੇ ਉਹਨੂੰ ਅਸੀਂ ਖਤਮ ਕਰਾਂਗੇ ਜੀ ਇਸ ਚੀਜ਼ ਨੂੰ।
ਜੀ।
ਕਿੰਨੀ ਪ੍ਰਾਪਰਟੀ, ਕਿੰਨੀ ਸਾਰੀ ਟੋਟਲ?
ਇਹ ਪੰਚਾਇਤ ਦੀ ਪ੍ਰਾਪਰਟੀ ਆ ਜੀ, ਇਹ ਤੁਹਾਨੂੰ ਪੰਚਾਇਤ ਬਖੂਬੀ ਦੱਸ ਸਕਦੀ ਆ ਵੀ ਉਹਨਾਂ ਦੀ ਕਿੰਨੀ ਜਗ੍ਹਾ ਆ।
ਸਰ ਸਰ ਇੱਕ ਹੋਰ ਇੱਕ ਸਵਾਲ ਖੜਾ ਹੁੰਦਾ ਹੈਗਾ, ਜਿੰਨੀਆਂ ਵੀ ਯੁੱਧ ਨਸ਼ੇ ਦੇ ਵਿਰੁੱਧ ਪ੍ਰਾਪਰਟੀਆਂ ਡਿਮੋਲਿਸ਼ ਕੀਤੀਆਂ ਜਾ ਰਹੀਆਂ, ਇਹ ਸਾਰੀਆਂ ਹੀ ਜਾਂ ਸ਼ਾਮਲਾਟ ਵਿੱਚ ਬਣੀਆਂ ਹੋਈਆਂ ਜਾਂ ਇਹ ਗਵਰਨਮੈਂਟ ਦੀ ਪ੍ਰਾਪਰਟੀ 'ਚ ਬਣੀਆਂ ਹੋਈਆਂ, ਕੋਈ ਨਿੱਜੀ ਪ੍ਰਾਪਰਟੀ ਹੈਗੀ ਕੋਈ ਨਸ਼ਾ ਤਸਕਰ ਦੀ?
ਜਿਹੜਾ ਉਹ ਆ, ਉਹ ਸਾਡੀਆਂ ਟੀਮਾਂ, ਵੱਖ-ਵੱਖ ਟੀਮਾਂ ਲੱਗੀਆਂ ਸਾਡੀਆਂ, ਉਹ ਆਇਡੈਂਟੀਫਾਈ ਕਰ ਰਹੀਆਂ। ਜੋ ਅਕੋਰਡਿੰਗਲੀ ਕਾਨੂੰਨ ਦੇ ਤਹਿਤ ਉਹ ਚ ਕਾਰਵਾਈ ਬਣਦੀ ਹੋਊਗੀ, ਉਹ ਹੰਡਰਡ ਪਰਸੈਂਟ।